ਅਗਲੀ ਅ, ਜਿਹੜੀ ਹਰਜੋਤ ਸਿੰਘ ਜੀ ਖਬਰ ਕਰਦੇ ਜਾਈਏ, ਮਿਲਟਰੀ ਤੇ ਡਿਫੈਂਸ ਦੇ ਨਾਲ ਸੰਬੰਧਿਤ ਆ। ਸੈਟਲਾਈਟ ਦੀਆਂ ਇਮੇਜਿਸ ਕਹਿੰਦੀਆਂ ਵੀ ਇਹ ਦਿਖਾ ਰਹੀਆਂ ਵੀ ਈਰਾਨ ਦਾ ਜਿਹੜਾ ਡਰੋਨ ਕੈਰੀਅਰ ਆ ਅ, ਉਹ ਯੂ ਐਸ ਦੇ ਨਜ਼ਦੀਕ ਅ, ਜਿਹੜਾ ਉਹ ਨਹੀਂ ਹੈਗਾ। ਅ, ਅ, ਸੋ ਅ, ਅ, New Jersey ਦੇ ਲਾਗੇ ਪਹਿਲਾਂ ਜਿਹੜਾ ਇਸ ਤਰੀਕੇ ਦੇ ਨਾਲ ਇਹ ਮੰਨਿਆ ਜਾ ਰਿਹਾ ਸੀਗਾ ਵੀ ਇਹ ਮਿਸਟੀਰੀਅਸ ਜਿਹੜਾ ਏਅਰਕ੍ਰਾਫਟ ਸਾਈਟਿੰਗ ਆ, ਉਹ New Jersey ਦੇ ਨਜ਼ਦੀਕ ਦੇਖੀ ਗਈ ਹੈਗੀ ਆ। ਉਸ ਤੋਂ ਬਾਅਦ ਦੇ ਵਿੱਚ ਕਈ ਤਰੀਕੇ ਦੀਆਂ ਜਿਹੜੀਆਂ ਥਿਊਰੀਜ਼ ਆ ਉਹ ਉੱਡੀਆਂ। ਅ, ਇਹ ਵੀ ਇਹਨਾਂ ਵਿੱਚ ਇੱਕ ਥਿਊਰੀ ਚੱਲੀ ਸੀ ਵੀ ਈਰਾਨ ਨੇ ਇਸ ਸ਼ਿਪ ਤੋਂ ਆਪਣੇ ਜਿਹੜੇ ਡਰੋਨਸ ਆ ਉਹ ਲਾਂਚ ਕੀਤੇ ਅ, ਹੋ ਸਕਦੇ ਆ। ਸੋ ਰਾਈਟ now ਹੁਣ ਜਦੋਂ ਸੈਟਲਾਈਟ ਦੇ ਨਾਲ ਇਹਨਾਂ ਦੇ ਇਸ ਡਰੋਨ ਕੈਰੀਅਰ ਦੀਆਂ ਤਸਵੀਰਾਂ ਜਿਹੜੀਆਂ ਉਹ ਕ- ਖਿੱਚੀਆਂ ਗਈਆਂ, ਤਾਂ ਕਹਿੰਦੇ ਵੀ ਉਹ ਨਜ਼ਦੀਕ ਨਹੀਂ ਹੈਗੇ, ਉਹ ਯੂ ਐਸ ਤੋਂ ਆ- ਇਸ ਟਾਈਮ ਖਾਸੇ ਦੂਰ ਨੇ। ਮੈਕਸਾਰ ਟੈਕਨੋਲੋਜੀ ਦੇ ਦੁਆਰਾ ਵੀਰਵਾਰ ਨੂੰ ਇਹ ਜਿਹੜੀ ਇਮੇਜ ਆ ਉਹ ਕੈਪਚਰ ਕੀਤੀ ਅ, ਗਈ ਸੀਗੀ। ਸੈਟਲਾਈਟ ਇਮੇਜਰੀ ਆਪਰੇਸ਼ਨ ਜਿਹੜੇ ਉਹ ਕਰਦੇ ਆ, ਅ, ਜਿਹੜੀ ਬਿਜ਼ਨਸ ਇਨਸਾਈਡਰ ਨੇ ਦੇਖੀ, ਕਹਿੰਦੇ ਵੀ ਤਿੰਨ ਇਰਾਨੀਅਨ ਵੈਸਲਸ ਉਹਨਾਂ ਨੂੰ ਮੋਡੀਫਾਈ ਕੀਤਾ ਗਿਆ ਸੀਗਾ ਪਰਸ਼ੀਅਨ ਗਲਫ ਦੇ ਵਿੱਚ, ਜੋ ਕਿ ਦੱਖਣ ਕੋਸਟ ਬਣਦਾ ਹੈ, ਦੱਖਣ ਵਾਲਾ ਤੱਟ ਬਣਦਾ ਹੈ ਈਰਾਨ ਦਾ, ਆ ਵੀ ਉਹ ਉਹਨਾਂ ਦੇ ਵਿੱਚ ਜਿਹੜੇ ਡਰੋਨ ਉਡਾਉਣ ਦੀ ਸਮਰੱਥਾ ਆ, ਪਰ ਉਹ ਈਰਾਨ ਦੇ ਨਜ਼ਦੀਕ ਹੀ ਜਿਹੜੇ ਉਹ ਹੈਗੇ ਨੇ, ਯੂ ਐਸ ਦੇ ਨਜ਼ਦੀਕ ਇਸ ਟਾਈਮ ਨਹੀਂ ਸੀ ਹੋਏ। ਮਿਡ ਨਵੰਬਰ ਦੇ ਵਿੱਚ ਦਰਜਨਾਂ ਹੀ ਕਹਿੰਦੇ ਵੀ ਡਰੋਨਸ ਆ ਉਹ ਦੇਖੇ ਗਏ, ਜਿਹੜੇ ਮਿਸਟੀਰੀਅਸ ਡਰੋਨ ਸੀਗੇ। ਚੇਤਾ ਅ, ਹਰਜੋਤ ਸਿੰਘ ਜੀ, ਜਿਹੜੇ ਚਾਈਨਾ ਵਾਲੇ ਬਾਅਦ ਚ ਵੈਦਰ ਬਲੂਨ ਦਾ ਪਤਾ ਲੱਗਾ ਸੀਗਾ ਵੀ ਉਹ ਤਾਂ ਅ, ਜਿਹੜੀ ਜਸੂਸੀ ਕਰਨ ਦੇ ਲਈ ਅਮਰੀਕਾ ਦੇ ਉੱਤੋਂ ਦੀ ਉੱਡ ਰਹੇ ਸੀਗੇ। New Jersey ਦੇ ਨਜ਼ਦੀਕ ਅ, ਕਹਿੰਦੇ ਵੀ ਰਾਤ ਨੂੰ ਕੁਝ ਡਰੋਨਸ ਇਸ ਤਰੀਕੇ ਦੇ ਨਾਲ ਅ, ਅ, ਉੱਡਦੇ ਜਿਹੜੇ ਉਹ ਨਜ਼ਰ ਆਏ, ਜੋ ਕਿ ਬਹੁਤ ਸਾਰੀਆਂ ਮਿਲਟਰੀ ਇੰਸਟਾਲੇਸ਼ਨਸ ਦੇ ਨਜ਼ਦੀਕ ਸੀਗੀਆਂ, ਜਿਸ ਕਰਕੇ ਇਹ ਚਿੰਤਾ ਜਿਹੜੀ ਆ ਉਹ ਅ, ਉੱਡੀ ਅ, ਉਹ ਉੱਠੀ ਵੀ ਕੀ ਕਾਰਨ ਹੋ ਸਕਦੇ ਇਹ ਡਰੋਨਸ ਕਿੱਧਰੋਂ ਜਿਹੜੇ ਉਹ ਆਏ ਨੇ। ਫਿਰ ਇਹ ਜਿਹੜੀ ਥਿਊਰੀ ਜਿਹੜੀ ਉਹ ਚੱਲ ਪਈ ਵੀ ਈਰਾਨ ਦਾ ਕੋਈ ਵੈਸਲ ਜਿੱਥੋਂ ਡਰੋਨ ਉਡਾਏ ਜਾਂਦੇ ਆ, ਅ, ਉਹ ਅਮਰੀਕਾ ਦੇ ਨਜ਼ਦੀਕ ਆ, New Jersey ਦੇ ਨਜ਼ਦੀਕ ਆ, ਜਿੱਥੋਂ ਉਹਨਾਂ ਨੇ ਉਡਾ ਕੇ ਡਰੋਨ ਤੇ ਇੱਥੇ ਜਸੂਸੀ ਕਰਨ ਦੀ ਕੋਸ਼ਿਸ਼ ਅ, ਕੀਤੀ ਹੈਗੀ ਆ। U S coast guard vessel ਨੇ ਇਸ ਪੂਰੇ ਡਰੋਨ ਸਵਾਰਮ ਨੂੰ ਆਬਜ਼ਰਵ ਕੀਤਾ ਸੀਗਾ, ਦੇਖਿਆ ਸੀਗਾ, ਤੇ ਲੋਕਲ ਪੁਲਿਸ ਜਿਹੜੀ ਸਟੇਟ ਦੇ ਵਿੱਚ ਆ ਉਹਨਾਂ ਨੇ ਇਸ ਇਨਸੀਡੈਂਟ ਦੇ ਬਾਰੇ ਦੱਸਿਆ ਵੀ ਜਿਹੜਾ ਕ੍ਰਿਟੀਕਲ ਇਨਫਰਾਸਟ੍ਰਕਚਰ ਆ, ਜਿਵੇਂ ਕਿ ਵਾਟਰ ਰੈਜ਼ਰਵਾਇਰ, ਜਿੱਦਾਂ ਡੈਮਸ ਹੁੰਦੇ ਆ, ਤੇ ਨਾਲ ਜਿਹੜੀਆਂ ਟ੍ਰੇਨ ਸਟੇਸ਼ਨਸ ਆ, ਉਹਨਾਂ ਉੱਤੇ ਇਹਨਾਂ ਨੇ ਅ, ਅ, ਜਿਹੜਾ ਜੀ ਨਜ਼ਰ ਜਿਹੜੀ ਉਹ ਰੱਖੀ ਆ, ਉਹਦੀਆਂ ਵੀਡੀਓਜ਼ ਜਾਂ ਤਸਵੀਰਾਂ ਜਿਹੜੀਆਂ ਉਹ ਲੈ ਕੇ ਗਏ ਨੇ। ਪਰ ਹੁਣ ਇਹ ਕਨਫਰਮ ਹੋਇਆ ਵੀ ਈਰਾਨ ਦਾ ਇਸ ਦੇ ਵਿੱਚ ਕੋਈ ਹੱਥ ਨਹੀਂ ਆ, ਪਰ ਅਜੇ ਵੀ ਕੋਈ ਇਹ ਨਹੀਂ ਪਤਾ ਲੱਗਾ ਵੀ ਉਹ ਜਿਹੜੇ ਡਰੋਨਸ ਆ ਉਹ ਆਏ ਕਿੱਧਰੋਂ ਸੀਗੇ।
ਜੀ ਬਿਲਕੁਲ, ਇਹ ਇੱਕ ਬਹੁਤ ਵੱਡਾ ਇਸ਼ੂ New Jersey ਦੇ ਵਿੱਚ ਬਣਿਆ ਹੋਇਆ ਹੈਗਾ। ਬਹੁਤ ਸਾਰੇ ਲੋਕ ਕੰਪਲੇਨ ਕਰ ਰਹੇ ਹੈਗੇ ਆ ਤੇ ਐਫ ਬੀ ਆਈ ਤੇ ਜਿਹੜੀ ਪੁਲਿਸ ਆ, ਉਹ ਕਹਿੰਦੇ ਵੀ ਸਹੀ ਜਵਾਬ ਨਹੀਂ ਦੇ ਰਹੇ ਹੈਗੇ। ਰਾਇਨ ਵਾਇਲਸ ਇੱਕ associate professor of aeronautical engineering ਹੈਗੇ ਆ ਐਮਬਰੀ ਰਿਡਲ ਐਰੋਨੋਟੀਕਲ ਯੂਨੀਵਰਸਿਟੀ ਦੇ ਵਿੱਚ। ਉਹਨਾਂ ਨੇ ਕਿਹਾ ਵੀ ਇਦਾਂ ਦੀਆਂ ਡਿਵਾਈਸਸ ਨੂੰ ਬਹੁਤ ਸਾਰੇ ਲੋਕ ਯੂਜ਼ ਕਰਦੇ ਹੈਗੇ ਆ, ਇਹ ਲਿਮਿਟਲੈਸ ਹੈਗਾ, ਪਰ ਚੱਕਰ ਇਹ ਆ ਵੀ ਇਹ ਇਹਦਾ ਸਾਈਜ਼ ਵੱਡਾ ਆ, ਇਹ ਕਹਿੰਦੇ ਕਾਰ ਦੀ ਸਾਈਜ਼ ਜਿੱਦਾਂ ਕਹਿ ਸਕਦੇ ਹੈਗੇ ਆ, ਵੱਡੇ ਡਰੋਨ ਹੈਗੇ ਆ। ਲਾ ਐਨਫੋਰਸਮੈਂਟ ਆਫੀਸ਼ੀਅਲਸ, ਜਿਨ੍ਹਾਂ ਦੇ ਵਿੱਚ ਐਫ ਬੀ ਆਈ ਆ, ਉਹ ਕਨਫਰਮ ਕਰਨ ਦੀ ਕੋਸ਼ਿਸ਼ ਕਰ ਰਹੇ ਆ New Jersey ਦੇ ਰੈਜ਼ੀਡੈਂਟਸ ਨੂੰ ਮਿਲ ਕੇ ਵੀ ਕਿੱਥੇ ਕਿੱਥੇ ਇਹ ਸਾਈਟ ਕੀਤੇ ਗਏ ਹੈਗੇ ਆ। ਦਸੰਬਰ ਤਿੰਨ ਤੋਂ ਲੈ ਕੇ ਹੁਣ ਤੱਕ ਲਗਭਗ ਹਰ ਰੋਜ਼ ਜੋ ਇਹ ਡਰੋਨ ਆ ਦੇਖੇ ਜਾ ਰਹੇ ਆ ਲੋਕਾਂ ਵੱਲੋਂ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਵਾਈਟ ਹਾਊਸ ਦੇ ਨੈਸ਼ਨਲ ਸਿਕਿਉਰਿਟੀ ਸਪੋਕਸਮੈਨ ਜੌਨ ਕਰਵੀ, ਉਹਨਾਂ ਨੇ ਇਹ ਕਿਹਾ ਆ ਵੀ ਇਹ ਮੈਨਡ ਏਅਰਕ੍ਰਾਫਟ ਹੈਗੇ ਆ, ਲਾਫਲੀ ਆਪਰੇਟ ਹੋ ਰਹੇ ਹੈਗੇ ਆ ਤੇ ਕਹਿੰਦੇ ਵੀ ਸਾਨੂੰ ਕਿਸੇ ਨੂੰ ਇਦਾਂ ਡਰਨਾ ਨਹੀਂ ਚਾਹੀਦਾ ਹੈਗਾ। New Jersey ਦੇ ਜਿਹੜੇ ਰੈਜ਼ੀਡੈਂਟਸ ਆ, ਉਹ ਕਾਫੀ ਫਰਸਟ੍ਰੇਟਡ ਹੈਗੇ ਆ ਵੀ ਸਾਨੂੰ ਕਲੀਅਰ ਸਿਗਨਲ ਨਹੀਂ ਮਿਲ ਰਿਹਾ ਵੀ ਕਿਸ ਤਰ੍ਹਾਂ ਇਹ ਰੈੱਡ ਗ੍ਰੀਨ ਲਾਈਟਸ ਇਹਨਾਂ ਦੇ ਫਲੈਸ਼ ਹੁੰਦੀਆਂ ਹੈਗੀਆਂ ਤੇ ਆਲ ਆਫ ਸਡਨ ਇਹ ਡਾਇਰੈਕਸ਼ਨ ਚੇਂਜ ਕਰਦੇ ਹੈਗੇ ਆ, ਲਾਈਕ ਨੱਬੇ ਟੂ ਦੋ ਸੌ ਸੱਤਰ ਡਿਗਰੀ ਇੱਕਦਮ ਚਲੇ ਜਾਂਦੇ ਹੈਗੇ ਆ, ਡਿਫਰੈਂਟ ਡਾਇਰੈਕਸ਼ਨਸ ਦੇ ਵਿੱਚ ਚੱਲ ਰਹੇ ਹੈਗੇ ਆ। ਵੀ ਰੈਗੂਲਰ ਪਲੇਨ ਜਿਹੜੇ ਆ, ਉਹ ਇਹ ਕੰਮ ਨਹੀਂ ਕਰ ਸਕਦੇ ਹੈਗੇ। New Jersey ਦੇ ਗਵਰਨਰ ਫਿਲ ਮਰਫੀ, ਉਹਨਾਂ ਨੇ ਇਹ ਕਿਹਾ ਆ ਵੀ ਫੈਡਰਲ ਗਵਰਨਮੈਂਟ ਨੂੰ ਅਸੀਂ ਪ੍ਰੈਸ ਕਰ ਰਹੇ ਹੈਗੇ ਆ ਵੀ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਵੇ। ਬਹੁਤ ਸਾਰੇ ਜਿਹੜੇ ਡਰੋਨ ਯੂਸਸ ਦੀ ਜੇ ਗੱਲ ਕਰਦੇ ਜਾਈਏ, ਇੱਕ ਪ੍ਰਮੋਦ ਅਵਿਚੰਦਨੀ ਡਾਇਰੈਕਟਰ ਹੈਗੇ ਐਡਵਾਂਸਡ ਏਅਰ ਮੋਬਿਲਿਟੀ ਲੈਬੋਰੇਟਰੀ ਦੇ, New Jersey Institute of Technology ਦੇ, ਉਹ ਕਹਿੰਦੇ ਵੀ ਜਿਹੜੇ ਇਹ ਵੱਡੇ ਵੱਡੇ ਡਰੋਨ ਆ, ਐਕਚੁਅਲੀ ਲੋਕ ਹੌਬੀ ਵਾਸਤੇ ਯੂਜ਼ ਕਰਦੇ ਆ, ਫੋਟੋਗ੍ਰਾਫੀ ਵਾਸਤੇ ਯੂਜ਼ ਕਰਦੇ ਹੈਗੇ ਆ, ਸੋ ਹੋ ਸਕਦਾ ਹੈ ਇਹ ਇੰਡੀਵਿਜੂਅਲ ਉੱਥੇ ਦੇ ਹੀ ਰਹਿਣ ਵਾਲੇ ਲੋਕ ਹੋਣ। ਕਹਿੰਦੇ ਪਈ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਜੋ ਆ, ਉਹਨਾਂ ਨੂੰ ਉਹਨਾਂ ਤੋਂ ਪਰਮਿਸ਼ਨ ਲੈਣੀ ਪੈਂਦੀ ਆ ਜੇ ਕਾਫੀ ਭਾਰੇ ਜਿਹੜੇ ਆ ਇਹ ਡਰੋਨ ਹੋਣ। ਵਿਲੀਅਮ ਆਸਟਨ ਜਿਹੜੇ ਪ੍ਰੈਜ਼ੀਡੈਂਟ ਵੈਰਨ ਕਮਿਊਨਿਟੀ ਕਾਲਜ New Jersey ਦੇ ਹੈਗੇ ਆ। ਹੌਬੀਇਸਟ ਜਿਹੜੇ ਆ, ਉਹ ਕਾਫੀ ਪੈਸੇ ਬਣਾਉਂਦੇ ਆ ਇਹਨਾਂ ਤੋਂ, ਲਾਰਜ ਡਰੋਨਸ ਦੇ ਨਾਲ ਪਿਕਚਰਸ ਖਿੱਚਦੇ ਹੈਗੇ ਆ ਵੱਖ-ਵੱਖ ਹਿਸਟੋਰੀਕਲ ਬਿਲਡਿੰਗਸ ਦੀਆਂ ਜਾਂ ਹੋਰ ਘਰਾਂ ਦੀਆਂ ਜਾਂ ਕੁਝ ਵੀ, ਪਰ ਲੋਕਾਂ ਦੇ ਵਿੱਚ ਡਰ ਵਾਲਾ ਮਾਹੌਲ ਆ ਵੀ ਕਿਤੇ ਇਹ ਇਰਾਨ ਵਾਲੇ ਨਾ ਹੋਣ ਜਾਂ ਹੋਰ ਕਿਸੇ ਮੁਲਕ ਦੇ ਨਾ ਹੋਣ। ਪਿਛਲੇ ਸਾਲ ਦੇ ਵਿੱਚ ਚਾਈਨੀਜ਼ ਕੰਪਨੀ ਸੀ ਇੱਕ, ਉਹਦੇ ਜਿਹੜੇ ਬਲੂਨਸ ਦੇਖੇ ਗਏ ਸੀ, ਬਾਅਦ ਦੇ ਵਿੱਚ ਇਹਨਾਂ ਨੇ ਬਲੂਨ ਜੋ ਉਹ ਬਲਾਸਟ ਵੀ ਕੀਤੇ ਸੀ। ਸੋ ਇਸ ਕਰਕੇ ਜਿਹੜਾ ਇਹ ਇਸ਼ੂ ਇੱਕ ਵੱਡਾ ਬਣਿਆ ਹੋਇਆ ਹੈ।
ਜੀ ਬਿਲਕੁਲ, ਉੱਦਾਂ ਉਹਨਾਂ ਨੇ ਕਿਹਾ ਵੀ ਈਰਾਨ ਦਾ ਇਸ ਦੇ ਵਿੱਚ ਹੱਥ ਤਾਂ ਅਜੇ ਤੱਕ ਤਾਂ ਕਹਿੰਦੇ ਵੀ ਕੋਈ ਹੱਥ ਨਹੀਂ ਹੈ। ਜਿਹੜੀ ਡਰੋਨ ਉਡਾਉਣ ਵਾਲੀ ਆ, ਉਹ ਇਹਨਾਂ ਦਾ ਜਿਹੜਾ ਜਹਾਜ਼ ਆ, ਸਮੁੰਦਰੀ ਬੇੜਾ ਆ, ਉਹ ਇੱਥੋਂ ਅ, ਪਰੇ ਹੀ ਜਿਹੜਾ ਉਹ ਹੈਗਾ ਆ। ਸੋ ਜਿੱਦਾਂ ਕਿਹਾ ਵੀ ਇਹ ਕੋਈ ਨਵੀਂ ਗੱਲ ਨਹੀਂ ਆ, ਬਹੁਤ ਸਾਰੇ ਜਿਹੜੇ ਮੁਲਕ ਆ ਇਸ ਤਰੀਕੇ ਦੇ ਨਾਲ ਅਮਰੀਕਾ ਦੇ ਇਨਫਰਾਸਟ੍ਰਕਚਰ ਦੇ ਉੱਤੇ ਇਸ ਜ਼ਰੀਏ ਜਿਹੜੀ ਨਜ਼ਰ ਰੱਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਇੱਕ ਨਵੀਂ ਜਿਹੜੀ ਸਮੱਸਿਆ ਜ਼ਰੂਰ ਅ, ਸਾਹਮਣੇ ਜਿਹੜੀ ਉਹ ਆਈ ਆ, ਖਾਸ ਕਰਕੇ ਉਦੋਂ ਜਦੋਂ ਡਰੋਨ ਹੋਣ ਬਹੁਤ ਭ- ਅ, ਜਿਹੜੇ ਉਹ ਭਾਰੇ ਭਾਰੇ ਤੇ ਵੱਡੇ ਵੱਡੇ। ਸੋ ਇਹ ਵੀ ਨਹੀਂ ਵੀ ਇਹਨਾਂ ਨੇ ਉਸ ਨੂੰ ਇੱਕ ਅੱਧੇ ਨੂੰ ਫੜ ਕੇ ਤੇ ਜਿਹੜੀ ਉਸ ਦੀ ਚੈੱਕ ਕਰਨ ਦੀ ਕੋਸ਼ਿਸ਼ ਜਿਹੜੀ ਉਹ ਅ, ਕੀਤੀ ਹੋਵੇ। ਅਜੇ ਪਿਛਲੇ ਹਫਤੇ ਦੀ ਗੱਲ ਆ ਹਰਜੋਤ ਸਿੰਘ ਜੀ, ਇੱਕ ਚਾਈਨੀਜ਼ ਰੈਜ਼ੀਡੈਂਟ ਜਿਹੜਾ ਯੂ ਐਸ ਦੇ ਵਿੱਚ ਰਹਿ ਰਿਹਾ ਸੀਗਾ, ਉਹ ਅ, ਉਹ ਉਸ ਨੂੰ ਵੀ ਜਿਹੜਾ ਉਹ ਫੜਿਆ ਆ ਇਸੇ ਹੀ ਮਾਮਲੇ ਦੇ ਵਿੱਚ। ਵੈਂਡਨਬਰਗ ਸਪੇਸ ਫੋਰਸ ਬੇਸ ਜਿਹੜਾ California ਚ ਆ, ਉਸ ਦੇ ਉੱਤੇ ਜਹਾਜ਼ ਜਿਹੜਾ ਡਰੋਨ ਉਡਾ ਕੇ ਉਸ ਦੀਆਂ ਫੋਟੋ ਲੈਣ ਦੀ ਉਸ ਦੇ ਉੱਤੇ ਅਕਿਊਜ਼ ਸੀ। ਇਹ ਚਾਈਨਾ ਨੂੰ ਜਾ ਰਹੇ ਫਲਾਈਟ ਦੇ ਵਿੱਚ ਕਹਿੰਦੇ ਵੀ ਬਹਿਣ ਹੀ ਵਾਲਾ ਸੀ, ਉਸ ਤੋਂ ਪਹਿਲਾਂ ਫੈਡਰਲ ਇਨਵੈਸਟੀਗੇਟਰਸ ਨੇ ਇਸ ਬੰਦੇ ਨੂੰ ਅ, ਫੜ ਕੇ ਜਿਹੜਾ ਉਹ ਗ੍ਰਿਫਤਾਰ ਅ, ਕੀਤਾ ਸੀਗਾ। ਸੋ ਆਪਣੇ ਵੀ ਨਾ ਕਈ ਵਾਰੀ ਆਪਾਂ ਬੰਦੇ ਕਿੱਥੇ ਕਿਹੜੀ ਚੀਜ਼ ਚਲਾਉਣੀ ਹੈ, ਕਿੱਥੇ ਅਲਾਊਡ ਆ, ਕਿੱਥੇ ਨਹੀਂ ਅਲਾਊਡ ਹੁੰਦਾ, ਭਾਵੇਂ ਕੋਈ ਬੰਦਾ ਉਹ ਅ, ਇਹ ਸੋਚ ਕੇ ਵੀ ਨਾ ਕਰ ਰਿਹਾ ਹੋਵੇ, ਕਿਤੇ ਗਲਤੀ ਦੇ ਨਾਲ ਵੀ ਇਦਾਂ ਦੀ ਚੀਜ਼ ਖਾਸ ਕਰਕੇ ਜਿੱਥੇ ਅਲਾਊਡ ਨਹੀਂ ਆ, ਉਹਦਾ ਧਿਆਨ ਰੱਖੋ। ਉਹ ਸ਼ੁਰੂਆਤੀ ਦੌਰ ਲੰਘ ਗਿਆ ਜਦੋਂ ਇਹ ਨਹੀਂ ਸੀ ਪਤਾ ਵੀ ਕਿੱਥੇ ਚਲਾ ਸਕਦੇ ਆ, ਕਿੱਥੇ ਨਹੀਂ। ਹੁਣ ਡਰੋਨ ਉਡਾਉਣ ਨੂੰ ਲੈ ਕੇ ਵੀ ਕਾਫੀ ਜ਼ਿਆਦੀਆਂ ਰੈਗੂਲੇਸ਼ਨਸ ਜਿਹੜੀਆਂ ਉਹ ਹੈਗੀਆਂ ਨੇ, ਸੋ ਉਸ ਦੀ ਜ਼ਰੂਰ ਪਾਲਣਾ ਕਰਿਆ ਕਰੋ ਜੀ।